ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਗੁਰਪ੍ਰੀਤ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਜਿਹੜੀਆਂ ਸੱਜਰ ਸੂਈਆਂ ਵਾ ਤੇ ਇੱਕ ਜਿਹੜੀ ਗਾਂ ਇਹ ਗੱਭਣ ਹੈ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਇੱਥੇ ਆ ਕੇ ਆਪਣੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਚੱਲੀ ਜਾਂਦਾ ਕੰਮ ਕਰੋ ਜੀ ਵੀਰ?
ਹਾਂਜੀ ਹਾਂਜੀ, ਵਧੀਆ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ ਪਹਿਲਾਂ।
ਪਿੰਡ ਲੌਕਾ ਵੀਰ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ।
ਪਚਾਨਵੇਂ ਨੌ ਪੱਚੀ ਛਿਹੱਤਰ ਜ਼ੀਰੋ ਦਸ, ਗੁਰਪ੍ਰੀਤ ਸਿੰਘ ਜੀ।
ਹਾਂਜੀ, ਅੱਛਾ ਜੀ, ਅੱਜ ਤਿੰਨ ਗਾਵਾਂ ਵੀਰ ਸੇਲ ਦੇ ਆ, ਦੋ ਗੱਭਣਾਂ ਤੇ ਦੋ ਸੂਈਆਂ ਤੇ ਇੱਕ ਗੱਭਣ।
ਹਾਂਜੀ ਹਾਂਜੀ, ਤਿੰਨ ਕੰਮ। ਹਾਂਜੀ ਹਾਂਜੀ ਹਾਂਜੀ।
ਅੱਛਾ, ਸ਼ੁਰੂ ਕਰਦੇ ਹਾਂ ਪਹਿਲਾਂ ਇਸ ਸੂਈ ਗਾਂ ਤੋਂ, ਇਹਦੀ ਡਿਟੇਲ ਦੱਸੋ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਸੋਲਾਂ ਤਰੀਕ ਦੀ ਸੂਈ, ਅੱਜ ਜਾਣੀ ਪੰਦਰਾਂ ਸਤਾਰਾਂ ਦਿਨ ਹੋ ਗਏ ਜੀ।
ਸੋਲਾਂ ਜੁਲਾਈ ਦੀ, ਸੋਲਾਂ ਜੁਲਾਈ, ਹਾਂ ਸੋਲਾਂ ਜੁਲਾਈ ਦੀ ਸੂਈ। ਹਾਂ ਠੀਕ ਹੈ ਜੀ।
ਹਾਂਜੀ, ਤੇ ਇਹਦੀ ਵੱਛੀ ਜਿਹੜੀ ਉਹ ਸਪੇਅਰ ਹੋ ਗਈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਮਤਲਬ ਬਚੀ ਅੰਦਰੋਂ ਬਾਹਰ ਹੀ ਮਰੀ ਕਿ? ਹਾਂ, ਅੱਛਾ, ਤੀਜੇ ਚੌਥੇ ਨੰਬਰ।
ਨਾ ਨਾ, ਤੀਜੇ ਚੌਥੇ ਦਿਨ ਮਰੀ। ਹਾਂਜੀ, ਤੀਜੇ ਚੌਥੇ ਦਿਨ ਮਰੀ।
ਠੀਕ ਠੀਕ ਠੀਕ।
ਹਾਂਜੀ, ਸਾਰੀ ਡਿਟੇਲ ਆ, ਵੀਡੀਓ ਸੁਣ ਰਹੀ ਦੀ ਆਪਣੇ ਕੋਲ ਜੇਰ ਸਾਰੀ ਹੈਗੀ।
ਤੇ ਅੱਛਾ ਜੀ, ਵੀਡੀਓ ਹੈਗੀ ਫੋਨ 'ਤੇ?
ਹਾਂ, ਸਭ ਕੁਝ ਰਿਕਾਰਡ ਹੈਗਾ ਆਪਣੇ।
ਠੀਕ ਹੈ, ਚਲੋ ਆਪਾਂ ਕੋਈ ਨਹੀਂ ਵੀਡੀਓ ਵਿੱਚ ਦਿਖਾ ਦਾਂਗੇ।
ਹਾਂਜੀ,
ਤੇ ਇਹਨੂੰ ਵੀਰ ਕਿੰਨਾ ਕੁ ਦੁੱਧ ਥੱਲੇ ਤਿਆਰ ਦੇ ਪੂਰਾ ਹੋਊਗਾ?
ਦੁੱਧ ਇਸ ਟਾਈਮ ਸੋਲਾਂ ਲੀਟਰ ਦੁੱਧ ਹੈਗਾ। ਹਾਂਜੀ ਹਾਂਜੀ, ਉਹ ਵੀ ਗਰਮੀ ਦਾ ਕਰਕੇ ਦੋ ਤਰ੍ਹਾਂ ਵੀਹ ਲੀਟਰ ਚਵਾ ਦੂ।
ਠੀਕ ਹੈ, ਵੀਹ ਲੀਟਰ ਚ ਪਾ ਦੂਗੀ।
ਹਾਂਜੀ, ਚਵਾ ਦੂ।
ਤੋੜ ਕੇ ਦਿਖਾਈਏ ਇਹਨੂੰ। ਦੋਸਤੋ, ਸੋਲਾਂ ਜੁਲਾਈ ਦੀ ਵੀਰ ਕਹਿੰਦਾ ਇਹ ਗਾਂ ਸੂਈ ਹੈ ਤੇ ਬੱਚਾ ਨੇ ਜਿਹੜਾ ਵੱਛੀ ਦਿੱਤੀ ਸੀ, ਵੱਛੀ ਦੀ ਐਕਸਪਾਇਰ ਹੋ ਗਈ ਹੈ। ਵੀਡੀਓ ਵੀਰ ਦੇ ਕੋਲ ਬਣੀ ਪਈ ਹੈ, ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਉਣ ਦੀ ਵਿੱਚ ਨਾਲ ਹੀ ਆਪਾਂ ਵੀਡੀਓ ਦੇ ਵਿੱਚ। ਤੇ ਦੁੱਧ ਹੁਣ ਵੀਰ ਕਹਿੰਦਾ ਥੱਲੇ ਸੋਲਾਂ ਕਿੱਲੋ ਤਿਆਰ ਹੈ। ਮੌਸਮ ਦੋਸਤੋ ਥੋੜ੍ਹਾ ਜਿਹਾ ਗਰਮੀ ਦਾ ਕਰਕੇ ਦੁੱਧ ਥੋੜ੍ਹਾ ਜਿਹਾ ਪਸ਼ੂ ਥੱਲੇ ਘੱਟ ਹੈ। ਵੀਡੀਓ ਜਿਹੜਾ ਬਣਾਉਣ ਦਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਤਕਰੀਬਨ ਤਿੰਨ ਕੁ ਵਜੇ ਦਾ ਟਾਈਮ ਹੈ। ਬਾਕੀ ਦੋਸਤੋ ਚੰਗੀ ਕੱਦ ਕਾਠ ਦੀ ਚੰਗੀ ਹੈ।
ਚੋਣ ਬੜੀ ਵਧੀਆ, ਕੋਈ ਬੰਦੇ ਦੀ ਲੋੜ ਨਹੀਂ।
ਠੀਕ ਹੈ ਜੀ, ਥਣਾ ਥੁਣਾ ਦੀ ਕੁਆਲਿਟੀ ਵੀ ਦੋਸਤੋ ਬਹੁਤ ਵਧੀਆ ਜੀ। ਸ਼ਾਮਾਂ ਤੱਕ ਆਰਡਰ ਕੁਆਲਿਟੀ ਵੀਰ ਕਹਿੰਦਾ ਕਾਫੀ ਵੱਡੀ ਤਿਆਰ ਕਰ ਲੈਂਦੀ। ਥਣਾ ਦੀ ਵਿੱਥ ਵੀ ਦੋਸਤੋ ਹੈਗੀ ਦੋਵਾਂ ਦੀ। ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਦੇ।
ਬਾਕੀ ਕੋਈ ਨਿਆਣੇ ਮੰਗੇ ਦੀ ਲੋੜ ਨਹੀਂ, ਜਿਤਨਾ ਮਰਜ਼ੀ ਬਹਿ ਜਾਓ, ਭਾਵੇਂ ਨਿਆਣਾ ਬਹਿ ਜਾਏ ਕੋਈ।
ਠੀਕ ਹੈ ਜੀ। ਅੱਛਾ, ਤੇ ਵੀਰ ਜੀ ਕਿੰਨਾ ਮੁੱਲ ਕਰਦੇ ਹੋ ਇਹਦਾ?
ਮੁੱਲ ਵੀਰ ਜੀ ਅਠਤਾਲੀ ਹਜ਼ਾਰ ਰੁਪਈਆ।
ਅੜਤਾਲੀ ਹਜ਼ਾਰ ਮਾਨਤਾ ਪੰਤਾਲੀ ਹਜ਼ਾਰ।
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਾਂ। ਹਾਂਜੀ,
ਠੀਕ ਹੈ ਜੀ। ਦੂਜੇ ਨੰਬਰ ਬਾਰੇ ਦੱਸੀ ਵੀਰ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਈ ਆ, ਇਹ ਪਰਸੋਂ ਸੂਈ ਆ ਵੱਛੀ ਮਗਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਹਫ਼ਤਾ ਕੁ ਜਾਣੀ ਆ ਕੇ ਉਧਰ ਕੇ ਪਹਿਲਾਂ ਸੂਪੀ।
ਅੱਛਾ, ਪਹਿਲੋਂ ਸੂਪੀ।
ਹਾਂ, ਪਹਿਲਾਂ ਸੂਪੀ ਆ। ਹੁਣ ਦੁੱਧ ਦੇ ਥੱਲੇ ਅੱਠ ਕਿਲੋ ਤਿਆਰ ਹੈ। ਹਾਂ, ਅੱਠ ਤਰੀਕ ਨੂੰ ਦਿਨ ਪੂਰੇ ਦੇ।
ਅੱਛਾ, ਅਜੇ ਮਤਲਬ ਦਿਨ ਪੂਰੇ ਹੋਣ 'ਚ ਕਿੰਨਾ ਟਾਈਮ ਇਹਦੇ? ਅੱਠ ਅਗਸਤ ਨੂੰ।
ਹਾਂਜੀ ਹਾਂਜੀ,
ਠੀਕ ਹੈ ਦੋਸਤੋ, ਅੱਠ ਅਗਸਤ ਨੂੰ ਦਿਨ ਦੇ ਪੂਰੇ ਹੋਣੇ ਸੀ ਤੇ ਰਸਤੇ ਦੇ ਵਿੱਚ ਆਉਣ ਜਾਣ ਦਾ ਪਸ਼ੂ ਥੋੜ੍ਹਾ ਜਿਹਾ ਪਹਿਲੋਂ ਆ ਗਈ।
ਤੇ ਉਧਰ ਕੀ ਆ, ਘਰੋਂ ਲਈ ਆਪਾਂ, ਬਾਕੀ ਠੰਡੀ ਕੋਈ ਨਿਆਣੇ ਨੂੰ।
ਹਾਂਜੀ, ਉੱਧਰ ਕੇ ਥੋੜ੍ਹੀ ਜਿਹੀ ਪਹਿਲੋਂ ਸੂਪੀ। ਤੇ ਦੁੱਧ ਅੱਠ ਕਿਲੋ ਤਿਆਰ ਹੋਣਾ।
ਹਾਂਜੀ, ਅੱਠ ਲੀਟਰ ਵਾਂਗੂ ਦੁੱਧ ਗਿਆਰਾਂ ਬਾਰਾਂ ਕਿਲੋ ਚਵਾ ਦੇ।
ਠੀਕ ਹੈ ਜੀ, ਗਿਆਰਾਂ ਬਾਰਾਂ ਕਿਲੋ।
ਹਾਂ, ਚਵਾ ਦੇ।
ਖੋਲੀਏ ਇਹਨੂੰ, ਤੋਰ ਕੇ ਦਿਖਾਈਏ।
ਹਾਂਜੀ,
ਦੋਸਤੋ, ਦੂਜਾ ਦੂਜਾ ਸੂਆ ਸੂਈ ਵੀਰ, ਦੂਜਾ ਸੂਆ ਸੂਈ ਹੈ।
ਦੂਜਾ ਦੂਜਾ। ਠੰਡੀ ਬਹੁਤ ਹੈ, ਕੋਈ ਵੰਗੇ ਦੀ ਲੋੜ ਨਹੀਂ।
ਬੱਚਾ ਨੇ ਵਛੀ ਦਿੱਤੀ ਹੈ, ਵਛੀ ਵੀ ਦੋਸਤੋ ਬਹੁਤ ਵਧੀਆ ਵਾ। ਤੇ ਦੁੱਧ ਹੁਣ ਜਿਹੜਾ ਵੀਰ ਕਹਿੰਦਾ ਅੱਠ ਲੀਟਰ ਤਿਆਰ ਹੈ। ਦੁੱਧ ਅਜੇ ਦੋਸਤੋ ਤਕਰੀਬਨ ਟਾਈਮ ਤੋਂ ਪਹਿਲਾਂ ਸੂਣ ਦਾ ਦੁੱਧ ਥੋੜ੍ਹਾ ਘੱਟ ਆ। ਜਿਵੇਂ ਜਿਵੇਂ ਟਾਈਮ ਇਹਦਾ ਪੂਰਾ ਹੋਏਗਾ, ਦੁੱਧ ਇਹ ਦੋਸਤੋ ਨੇ ਪੂਰਾ ਕਰਾਉਣਾ।
ਦੁੱਧ ਪਹਿਲੇ ਸੂਏ ਬਾਰਾਂ ਕਿਲੋ ਚਵਾਇਆ ਸੀ।
ਠੀਕ ਹੈ ਜੀ। ਕ੍ਰੋਸ ਹੈ ਐਚ ਐਫ ਨਾ।
ਹਾਂਜੀ ਹਾਂਜੀ, ਚੋਣ ਬੜੀ।
ਠੀਕ ਹੈ ਜੀ। ਥਣਾ ਥੁਣਾ ਦੀ ਕੁਆਲਿਟੀ ਵੀ ਦੋਸਤੋ ਕਾਫੀ ਵਧੀਆ। ਇਹ ਜਿਹੜੇ ਵੀਰ ਸਰੂ ਲੱਗੇ ਨਾਲੇ ਤੇ ਨਹੀਂ ਚੱਲਦਾ ਚੁਲਦਾ?
ਨਾ ਜੀ ਨਾ।
ਠੀਕ ਹੈ ਜੀ।
ਹਾਂਜੀ,
ਵੱਛੀ ਵੀ ਦੋਸਤੋ ਜਰਸੀ ਦੇ ਨਾਲ ਇਹਦੀ। ਪੁੱਛਦੇ ਹਾਂ ਵੀਰ ਕਿੰਨਾ ਕੁ ਮੁੱਲ ਇਹਦਾ ਕਰਦਾ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਇਹਦਾ ਕਰਦੇ ਹੋ?
ਮੁੱਲ ਇਹਦਾ ਵੀਰ ਜੀ ਬਤਾਲੀ ਹਜ਼ਾਰ ਰੁਪਈਆ, ਛੱਤੀ ਹਜ਼ਾਰ ਦੀ ਦੇ ਦਾਂਗੇ ਜਿਹੜੀ ਹਾਂ ਨਾ ਜੀ, ਛੋੜ ਹੋ ਜੂ ਸੌ ਖੰਡ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਗੱਭਣ ਬਾਰੇ ਦੱਸੀਏ।
ਇਹ ਵੀ ਤੇ ਤੀਜੇ ਸੂਏ ਸੂਣੀ, ਟਾਈਮ ਇਹਨੇ ਲੈ ਜਾਣੇ ਬਾਰਾਂ ਤੇਰਾਂ ਦੇ।
ਅੱਛਾ ਜੀ, ਕਿੰਨਾ ਕੁ ਟਾਈਮ ਖੜਦੀ? ਬਾਰਾਂ ਤੇਰਾਂ ਦਿਨ।
ਹਾਂਜੀ, ਤੇ ਦੁੱਧ ਨੂੰ ਚੰਗੀ, ਦੁੱਧ ਸੋਲਾਂ ਸਤਾਰਾਂ ਕਿਲੋ ਜਿੰਨਾ ਕੋ ਆਪਾਂ ਲਈ ਦੱਸਦੇ ਵੀ ਦੇ ਦਿੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਹੁਣ ਕੱਲ ਪਰਸੋਂ ਦੀ ਲਾਏ ਪਈ ਹੈ ਤੇ ਬਣ ਆਊਗੀ ਗਾਂ, ਬਿਲਕੁਲ ਤਿਆਰ।
ਹਾਂਜੀ, ਇਹਦੇ ਵੱਲ ਢਿੱਲਾਂ ਕਾਫੀ ਪਈਆਂ ਜੀ। ਠੀਕ, ਖੋਲੀਏ, ਤੋਰ ਕੇ ਦਿਖਾਈਏ। ਤੀਜਾ ਸੂਆ ਦੋਸਤੋ ਸੂਣੀ ਹੈ ਇਹ ਗਾਂ, ਜਰਸੀ ਨਾਲ ਕ੍ਰੋਸ ਹੈ।
ਜਲ ਜਲਸੀ ਚ
ਤੇ ਅਜੇ ਸੂਣ ਦੇ ਵਿੱਚ ਜਿਹੜਾ ਟਾਈਮ ਇਹਦੇ ਤਕਰੀਬਨ ਪੰਦਰਾਂ ਕੁ ਦਿਨ ਦਾ ਟਾਈਮ ਇਹਦੇ ਪਿਆ ਵਾ। ਦਰਮਿਆਨੇ ਕੱਦ ਕਾਠ ਦੀ ਹੈ। ਅਜੇ ਇਹ ਹਵਾਨੇ ਦੇ ਵਿੱਚ ਦੋਸਤੋ ਤੁਰੀ ਜਾਂਦੀ ਗਾਂ ਦੇ, ਵੇਖ ਲਓ ਵਲ ਢਿੱਲਾਂ ਕਾਫੀ ਹੈ। ਆਰਡਰ ਕੁਆਲਿਟੀ ਦੋਸਤੋ ਸੂਣ ਦੇ ਟਾਈਮ ਤੱਕ ਕਾਫੀ ਤਿਆਰ ਕਰੂਗੀ।
ਬਸ ਆ ਗਈ ਹੁਣ ਤਾਂ ਦਿਨੋਂ ਦਿਨ ਲਾਏ ਪਈ ਕੱਲ ਪਰਸੋਂ ਦੀ।
ਹਾਂਜੀ ਹਾਂਜੀ। ਪੁੱਛਦੇ ਆ ਵੀਰ ਤੋਂ ਕੀ ਮੁੱਲ ਕਰਦਾ ਵੀਰ ਦਾ। ਕਿੰਨਾ ਕੁ ਮੁੱਲ ਕਰਦੇ ਵੀਰ ਜੀ?
ਮੁੱਲ ਇਹਦਾ ਵੀਰ ਜੀ ਪਚਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪੰਜਾਹ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਦੋਸਤੋ, ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ, ਇਹ ਗਾਂ ਜਿਹੜੀ ਗੱਭਣ ਆ ਤੇ ਦੂਜੀਆਂ ਦੋਵੇਂ ਗਾਵਾਂ ਜਿਹੜੀਆਂ ਸੱਜਰ ਸੂਈਆਂ ਵਾ। ਡਿਟੇਲ ਤੁਹਾਨੂੰ ਸਾਰੀ ਵੀਰ ਨੇ ਦੱਸਤੀ ਹੈ। ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ। ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਫੋਨ ਤੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ, ਫੋਨ ਤੇ ਗੱਲਬਾਤ ਕਰ ਸਕਦੇ ਜੀ। ਸੋ ਦੋਸਤੋ ਦੋਸਤੋ ਇਹ ਜਿਹੜੀ ਗਾਂ ਵਾ ਜਿਹੜੀ ਸੂਈ ਹੈ, ਵੀਰ ਕਹਿੰਦਾ ਬੱਚਾ ਜਿਹਦਾ ਮਰਿਆ ਵਾ, ਉਹਦੀ ਵੀਡੀਓ ਵੀਰ ਦੇ ਫੋਨ ਦੇ ਵਿੱਚ ਬਣੀ ਪਈ ਹੈ। ਜਿਹੜੇ ਵੀ ਵੀਰ ਨੇ ਦੋਸਤੋ ਵੀਡੀਓ ਵੇਖਣੀ ਹੋਊਗੀ, ਆਪਾਂ ਉਹਦੇ ਨੰਬਰ ਤੇ ਵੀਡੀਓ ਸੈਂਡ ਕਰ ਦਾਂਗੇ। ਸੋ ਦੋਸਤੋ, ਵੀਡੀਓ ਨੂੰ ਤੁਹਾਡਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।